ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਜੇਲ ਫਸਣੇ ਦੀ ਮੁੱਖ ਬਿਮਾਰੀ। ਜੇਲ ਫਸਣਾ ਇੱਕ ਖਤਰਨਾਕ ਬਿਮਾਰੀ ਆ। ਇਹ ਹੁਣ ਆਮ ਤੌਰ ਤੇ ਪੰਜਾਹ ਕੁ ਪਰਸੈਂਟ ਹਰੇਕ ਪਸ਼ੂ 'ਚ ਨਾ ਲੋਕਾਂ 'ਚ ਇਹ ਕੰਪਲੇਂਟ ਆਉਂਦੀ ਆ ਵੀ ਜੇਲ ਫਸ ਗਈ ਜੀ, ਜੇਲ ਪਈ ਨਹੀਂ। ਜਿਹੜੇ ਵਧੀਆ ਫਾਰਮਰ ਆ, ਜਿਨ੍ਹਾਂ ਨੂੰ ਪੂਰੀ ਨੌਲੇਜ ਆ ਇਸ ਬਾਰੇ, ਉਹਨਾਂ ਤੇ ਤਾਂ ਇਹ ਪ੍ਰੋਬਲਮ ਚਲੋ ਘੱਟ ਆਉਂਦੀ ਆ, ਬਟ ਬਹੁਤਿਆਂ ਦੇ ਕਈਆਂ ਦੀ ਪ੍ਰੋਬਲਮ ਇਹ ਆ ਜਾਂਦੀ ਆ ਜੀ। ਜੇਲ ਫਸ ਜਾਂਦੀ ਆ, ਮੁੜ ਕੇ ਜੇਲ ਕਢਾਉਣੀ ਪੈਂਦੀ ਆ, ਡਾਕਟਰ ਬੁਲਾਉਣਾ ਪੈਂਦਾ ਵਾ। ਇਹਦਾ ਜਿਹੜਾ ਮੇਨ ਮੁੱਖ ਕਾਰਨ ਵਾ ਨਾ, ਉਹ ਹੈਗੀ ਊਰਜਾ ਦੀ ਘਾਟ। ਪਸ਼ੂ ਦੇ ਵਿੱਚ ਊਰਜਾ ਦੀ ਘਾਟ। ਵੈਸੇ ਛੇ ਤੋਂ ਅੱਠ ਘੰਟੇ ਦੇ ਵਿੱਚ ਵਿੱਚ ਨਾ ਜੇਲ ਪੈ ਜਾਂਦੀ ਆ, ਤੇ ਜੇ ਬਾਰਾਂ ਘੰਟੇ ਲੰਘ ਜਾਣ, ਮਤਲਬ ਬਾਰਾਂ ਘੰਟੇ ਲੰਘ ਗਏ ਜੇਲ ਪਈ ਨਹੀਂ, ਤੇ ਫਿਰ ਚਾਂਸ ਜਿਹੜੇ ਆ ਉਹ ਘੱਟ ਜਾਂਦੇ ਆ ਜੇਲ ਪੈਣ ਦੇ। ਫਿਰ ਸਾਨੂੰ ਕਿਸੇ ਮਾਹਰ ਨੂੰ ਬੁਲਾ ਲੈਣਾ ਚਾਹੀਦਾ ਵਾ, ਵਧੀਆ ਗੱਲ ਆ। ਤੇ ਵੈਸੇ ਮੌਕੇ ਦਾ ਇਲਾਜ ਜਿਹੜਾ ਵਾ ਇਹਦਾ, ਮੌਕੇ ਦਾ ਇਲਾਜ ਵੈਸੇ ਤਾਂ ਇਹਦਾ ਜਿਹੜਾ ਮੇਨ ਕਾਰਨ ਹੈ ਊਰਜਾ ਦੀ ਘਾਟ, ਜਿਹੜਾ ਮੌਕੇ ਦਾ ਇਲਾਜ ਆ, ਚਲੋ ਤੁਸੀਂ ਕਣਕ, ਲੇਟੀ, ਗੁੜ, ਕੋਸਾ ਪਾਣੀ ਇਹ ਤੁਸੀਂ ਦੇ ਸਕਦੇ ਆ, ਦੇਸੀ ਇਲਾਜ ਤੁਹਾਡਾ ਜਿਹੜਾ ਘਰ ਦਾ। ਤੇ ਵੈਸੇ ਚਲੋ ਸੂਣ ਤੋਂ ਪਹਿਲਾਂ ਜੇ ਤੁਹਾਡਾ ਪਸ਼ੂ ਕੋਈ ਸੂਣੇ ਵਾਲਾ ਆ, ਤਾਂ ਤੁਸੀਂ ਘਰ ਜੇਲ ਪੈਣੇ ਵਾਲੀ ਦਵਾਈ ਆਉਂਦੀ ਆ, ਉਹ ਤੁਸੀਂ ਜ਼ਰੂਰ ਲਿਆ ਕੇ ਰੱਖਿਆ ਕਰੋ। ਫਿਰ ਬਾਅਦ ਚ ਕਿਤੇ ਤੁਹਾਡਾ ਪਸ਼ੂ ਰਾਤ ਬਰਾਤੇ ਸੂ ਪਿਆ, ਉਹਨੇ ਜੇਲ ਚਲੋ ਸ਼ਾਮ ਨੂੰ ਸੂ ਪਿਆ, ਜਾਂ ਮਤਲਬ ਤਿੰਨ ਚਾਰ ਵਜੇ ਸ਼ਾਮ ਨੂੰ ਤੁਹਾਡਾ ਪਸ਼ੂ ਸੂਇਆ, ਮੁੜ ਕੇ ਚਾਰ ਪੰਜ ਘੰਟੇ ਤੁਸੀਂ ਉਹਨੂੰ ਦੇਖਦੇ ਰਹੇ, ਰਾਤ ਦੇ ਨੌ ਵੱਜ ਗਏ, ਦਸ ਵੱਜ ਗਏ, ਸਿੱਟੀ ਨਹੀਂ, ਗਿਆਰਾਂ ਵੱਜ ਗਏ, ਬਾਰਾਂ ਵੱਜ ਗਏ, ਫਿਰ ਤੁਹਾਨੂੰ ਕੀ ਹੁੰਦਾ ਵੀ ਸਾਨੂੰ ਹੁਣ ਜੇਲ ਦੀ ਦਵਾਈ ਚਾਹੀਦੀ ਆ। ਮਾਰਕੀਟ ਤਾਂ ਬੰਦ ਹੋ ਗਈ ਹੁੰਦੀ ਆ, ਦੁਕਾਨਾਂ ਸਾਰੀਆਂ ਰਾਤ ਨੂੰ ਬੰਦ ਹੁੰਦੀਆਂ ਵਾ। ਫਿਰ ਬੰਦਾ ਇਸ ਕਰਕੇ ਮੌਕੇ ਤੇ ਆਪਣਾ ਪਸ਼ੂ, ਜੇ ਤੁਹਾਡਾ ਪਸ਼ੂ ਕੋਈ ਸੂਣੇ ਵਾਲਾ ਹੈਗਾ ਨਾ, ਤੁਸੀਂ ਆਪਣੇ ਕੋਲ ਇੱਕ ਜੇਲ ਪੈਣੇ ਵਾਲੀ ਦਵਾਈ ਕਈ ਕੰਪਨੀਆਂ ਦੀਆਂ ਆਉਂਦੀਆਂ ਵਾ, ਚਲੋ ਸਾਰੀਆਂ ਕੰਪਨੀਆਂ ਦੀ ਵਧੀਆ ਹੀ ਆ, ਯੂਟਰਾ ਸੇਫ ਲੈ ਲਓ, ਯੂਟਰਾ ਵਾਈਵ ਲੈ ਲਓ, ਇਨਵੋਲੋਨ ਲੈ ਲਓ, ਵੈਟ ਸ਼ੂਅਰ ਲੈ ਲਓ, ਕਈ ਕੰਪਨੀਆਂ ਦੀ ਦਵਾਈ ਆਉਂਦੀਆਂ ਮੈਂ ਤੁਸੀਂ ਉਹਨੂੰ ਲੈ ਕੇ ਇੱਕ ਅੱਧਾ ਲੀਟਰ ਦੀ ਲੈ ਕੇ ਜ਼ਰੂਰ ਰੱਖਿਆ ਕਰੋ। ਤੇ ਬਾਕੀ ਇਹਦਾ ਮੇਨ ਕਾਰਨ ਹੈਗਾ ਊਰਜਾ ਦੀ ਘਾਟ, ਜਾਂ ਫਿਰ ਸੂਣ ਵੇਲੇ ਨਾ ਜ਼ਿਆਦਾ ਪਸ਼ੂ ਦੀ ਖਿੱਚ ਧੂ ਕਰਨੀ, ਉਹਦੀਆਂ ਲੱਤਾਂ ਪਸ਼ੂ ਦੀਆਂ ਖਿੱਚਣੀਆਂ, ਪਸ਼ੂ ਦਾ ਜ਼ੋਰ ਲਵਾ ਦੇਣਾ, ਇਹ ਵੀ ਇੱਕ ਕਾਰਨ ਬਣ ਜਾਂਦਾ ਵਾ ਤੇ ਨਾ ਜੇਲ ਪੈਣ ਦਾ। ਬਾਕੀ ਫੀਡ ਦਾ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਸੂਣ ਤੋਂ ਪਹਿਲਾਂ ਜਿਹੜੀ ਅਸੀਂ ਫੀਡ ਪਾਉਂਦੇ ਆ ਨਾ, ਟ੍ਰਾਂਜ਼ਿਟ ਟ੍ਰਾਂਜੀਸ਼ਨ ਫੀਡ ਆ, ਉਹ ਸਾਨੂੰ ਵਧੀਆ ਚੰਗੀ ਕੰਪਨੀ ਦੀ ਪਾਣੀ ਚਾਹੀਦੀ ਆ।
ਸੂਣ ਤੋਂ ਪਹਿਲਾਂ ਵੀਹ ਪੱਚੀ ਦਿਨ ਪਹਿਲਾਂ ਸ਼ੁਰੂ ਕਰ ਦਿਓ, ਘੱਟ ਤੋਂ ਘੱਟ ਅੱਸੀ ਕਿੱਲੋ ਜਾਂ ਇੱਕ ਕੁਆਂਟਲ ਫੀਡ ਪਾ ਦਿਓ ਪਸ਼ੂ ਨੂੰ, ਚਾਰ ਦਿਓ ਡੇਲੀ ਦੀ। ਡੇਲੀ ਦੀ ਨਹੀਂ, ਜਾਣੀ ਕਿ ਸੂਣ ਤੋਂ ਪਹਿਲਾਂ ਪੱਚੀ ਦਿਨ ਪਹਿਲਾਂ ਸ਼ੁਰੂ ਕਰਕੇ ਸੂਣ ਤੱਕ ਜਾਂ ਸੂਣ ਤੋਂ ਬਾਅਦ ਤੱਕ ਵੀ ਤੁਸੀਂ ਉਹਨੂੰ ਕੁਆਂਟਲ ਫੀਡ ਚਾਰਨੀ ਹੈ। ਜਾਣੀ ਕਿ ਦਿਨ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਤਿੰਨ ਕਿੱਲੋ ਚਾਰ ਕਿੱਲੋ ਫੀਡ ਪਰ ਡੇ ਉਹਨੂੰ ਪਾਣੀ ਆ ਜੀ। ਤਿੰਨ ਚਾਰ ਕਿੱਲੋ ਫੀਡ ਪਰ ਡੇ ਉਹਨੂੰ ਪਾਣੀ ਆ, ਵਧੀਆ ਕੰਪਨੀ ਦੀ ਹੋਵੇ। ਜਿਹੜਾ ਸਾਡਾ ਅਸੀਂ ਮਤਲਬ ਅਸੀਂ ਘਰ ਦਾ ਜੀ, ਚਲੋ ਛੱਡੋ ਦੋ ਹਜ਼ਾਰ ਪੱਚੀ ਸੌ ਰੁਪਈਆ ਕਿਉਂ ਖਰਚਣਾ ਫੀਡ ਤੇ, ਅਸੀਂ ਘਰ ਦਾ ਹੀ ਪਾਲਣਾ, ਘਰ ਦੇ ਨਾਲ ਚਲੋ ਪਾਲਣਾ ਤੇ ਠੀਕ ਆ ਜੇ ਤੁਹਾਨੂੰ ਪ੍ਰੋਪਰ ਉਹਦੀ ਜਾਣਕਾਰੀ ਆ। ਜੇ ਤਾਂ ਤੁਹਾਨੂੰ ਟ੍ਰਾਂਜੈਕਸ਼ਨ ਫੀਡ ਬਣਾਉਣ ਦੀ ਪ੍ਰੋਪਰ ਜਾਣਕਾਰੀ ਆ, ਉਸ ਹਿਸਾਬ ਨਾਲ ਤੁਸੀਂ ਬਣਾ ਕੇ ਪਾ ਸਕਦੇ ਆ, ਚੰਗੀ ਗੱਲ ਵਾ, ਬਹੁਤ ਵਧੀਆ ਗੱਲ ਆ। ਪਰ ਜੇ ਅਸੀਂ ਇਕੱਲੀ ਵੀ ਕਣਕ ਮੱਕੀ ਦਾ ਦਲੀਆ ਰਿੰਨ ਰਿੰਨ ਕੇ ਪਾਈ ਜਾਣਾ, ਫੇਰ ਗੱਲ ਨਹੀਂ ਬਣਨੀ। ਸਾਨੂੰ ਪੂਰਾ ਫਾਰਮੂਲਾ ਪਤਾ ਹੋਣਾ ਚਾਹੀਦਾ ਟ੍ਰਾਂਜੈਕਸ਼ਨ ਫੀਡ ਬਣਨੇ ਦਾ। ਉਹ ਤੁਸੀਂ ਘਰ ਦੀ ਬਣਾ ਕੇ ਪਾ ਲਓ, ਵਧੀਆ ਗੱਲ ਆ, ਜਾਂ ਫਿਰ ਚੰਗੀ ਕੰਪਨੀ ਦੀ ਪਾ ਲਓ, ਚੰਗੀ ਗੱਲ ਵਾ। ਤੇ ਇੱਕ ਹੁੰਦਾ ਆ ਬਰੂ ਸੀ ਬਰੂਸੀਲੋਸਿਸ ਨਾਂ ਦਾ ਇੱਕ ਬਿਮਾਰੀ ਆ, ਕਈ ਪਸ਼ੂਆਂ ਦੇ ਵਿੱਚ, ਕਿਸੇ ਕਿਸੇ ਪਸ਼ੂ ਦੇ ਵਿੱਚ ਹੁੰਦੀ ਆ। ਵੀਹ ਪੱਚੀ ਪਰਸੈਂਟ ਕਾਰਨ ਜੇਲ ਫਸਣ ਦੇ ਇਸ ਕਰਕੇ ਵੀ ਬਣ ਜਾਂਦੇ ਆ। ਕਈ ਵਾਰੀ ਅਸੀਂ ਪਸ਼ੂ ਖਰੀਦ ਕੇ ਲਿਆਨੇ ਆ, ਇਹ ਟੈਸਟ ਜ਼ਰੂਰ ਕਰਾਇਆ ਕਰੋ ਪਸ਼ੂ ਖਰੀਦਣ ਵੇਲੇ। ਜਦੋਂ ਲਿਆਨੇ ਵੀ ਆ, ਉਹਨਾਂ ਨੂੰ ਅਲੱਗ ਬੰਨੋ, ਅਲੱਗ ਰੱਖਿਆ ਕਰੋ, ਉਹਦਾ ਟੈਸਟ ਕਰਾ ਕੇ ਇਹਨੂੰ ਬਾਕੀ ਪਸ਼ੂਆਂ ਦੇ ਨਾਲ ਰਲਾਓ। ਬਾਕੀ ਸੂਣ ਤੋਂ ਪਹਿਲਾਂ ਕਈਆਂ ਦਾ ਫੈਟੀ ਲੀਵਰ, ਜਿੱਦਾਂ ਅਸੀਂ ਕਵੱਲਾ ਹੀ ਘਿਓ ਦੇ ਦਿੰਦੇ ਆ, ਘਿਓ ਤੇਲ ਬੇਹਿਸਾਬਾ ਇਹਨੂੰ ਦੇਈ ਜਾਂਦੇ ਦੇਈ ਜਾਂਦੇ ਆ, ਫਿਰ ਉਹਦਾ ਜਿਹੜਾ ਲੀਵਰ ਆ ਉਹ ਫੈਟੀ ਹੋ ਜਾਂਦਾ ਆ। ਉਸ ਪਸ਼ੂ ਦੇ ਵਿੱਚ ਮੈਗਨੀਸ਼ੀਅਮ ਦੀ ਘਾਟ ਹੋ ਜਾਂਦੀ ਆ। ਫਿਰ ਜਿਹੜੇ ਪਸ਼ੂਆਂ 'ਚ ਮੈਗਨੀਸ਼ੀਅਮ ਦੀ ਜ਼ਿਆਦਾ ਘਾਟ ਹੋ ਜਾਂਦੀ ਹੈ, ਕਈ ਵਾਰੀ ਪਿਛਲੀਆਂ ਲੱਤਾਂ ਦਾ ਉਹਨਾਂ ਨੂੰ ਅਧਰੰਗ ਦਾ ਅਟੈਕ ਹੋ ਜਾਂਦਾ ਵਾ, ਪਿਛਲੀਆਂ ਲੱਤਾਂ ਉਹਨਾਂ ਦੀਆਂ ਰਹਿ ਜਾਂਦੀਆਂ ਪਸ਼ੂ ਦੀਆਂ, ਜ਼ਿਆਦਾ ਘਿਓ ਦੇਣ ਨਾਲ, ਤੇਲ ਘਿਓ ਦੇਣ ਨਾਲ। ਸੋ ਇੱਦਾਂ ਦਾ ਤੇਲ ਘਿਓ ਬਹੁਤਾ ਨਾ ਦਿਓ, ਤੁਸੀਂ ਟ੍ਰਾਂਜੈਕਸ਼ਨ ਫੀਡ ਵਧੀਆ ਕੰਪਨੀ ਦੀ ਪਾਓ। ਜੇ ਤੁਹਾਨੂੰ ਘਰ ਦੀ ਫੀਡ ਬਣਾਉਣ ਦਾ ਫਾਰਮੂਲਾ ਪਤਾ ਵਾ ਟ੍ਰਾਂਜੈਕਸ਼ਨ ਫੀਡ ਬਣਾਉਣ ਦਾ, ਤਾਂ ਘਰ ਦੀ ਬਣਾ ਲਓ, ਕੋਈ ਚੱਕਰ ਨਹੀਂ। ਤੇ ਬਾਕੀ ਬੈ ਫੀਡ, ਬੈਲੈਂਸ ਫੀਡ, ਜ਼ਿਆਦਾ ਊਰਜਾ ਤੇ ਘੱਟ ਪ੍ਰੋਟੀਨ ਦੀ ਘਾਟ ਦੇ ਨਾਲ ਵੀ ਜਿਹੜੀ ਆ ਪਸ਼ੂ ਦੀ ਜੇਲ ਪ੍ਰੋਪਰ ਤਰੀਕੇ ਨਾਲ ਨਹੀਂ ਬਣਦੀ। ਊਰਜਾ ਜ਼ਿਆਦਾ, ਘੱਟ ਪ੍ਰੋਟੀਨ ਦੇਣਾ, ਇਹ ਵੀ ਇੱਕ ਮੇਨ ਕਾਰਨ ਬਣ ਜਾਂਦਾ ਵਾ ਵੀ ਜੇਲ ਉਹਦੀ ਪੂਰੀ ਤਰ੍ਹਾਂ ਬਣਦੀ ਨਹੀਂ ਹੈ। ਜਿਹੜਾ ਉਹਦਾ ਬੱਛੂ ਹੁੰਦਾ ਪਸ਼ੂ ਦਾ, ਉਹ ਵੀ ਇੱਕ ਕਮਜ਼ੋਰ, ਉਹਦਾ ਭਾਰ ਘੱਟ ਹੁੰਦਾ, ਉਹ ਵੀ ਇੱਦਾਂ ਦਾ ਪੈਦਾ ਹੁੰਦਾ ਆ। ਇਹ ਵੀ ਜੇਲ ਫਸਣ ਦਾ ਇੱਕ ਕਾਰਨ ਵਾ।
ਸੋ ਧੰਨਵਾਦ ਸਾਰੇ ਵੀਰਾਂ ਦਾ, ਜਿਹੜੇ ਜਿਹੜੇ ਵੀਰ ਸਾਡੀ ਵੀਡੀਓ ਦੇਖਦੇ ਆ। ਇਹ ਜਿਹੜੀ ਅਸੀਂ ਕੋਈ ਵੀ ਜਾਣਕਾਰੀ ਪਾਨੇ ਆ, ਅਸੀਂ ਆਪਣੇ ਕੋਲੋਂ ਨਹੀਂ ਪਾਨੇ। ਜਿਹੜੀ ਚੀਜ਼ ਅਸੀਂ ਚਲੋ ਪ੍ਰੈਕਟੀਕਲੀ ਕੀਤੀ ਆ ਜਾਂ ਫਿਰ ਅਸੀਂ ਚੰਗੇ ਡਾਕਟਰ, ਜਿੱਦਾਂ ਕਿ ਡਾਕਟਰ ਜੀਵਨ ਕੁਮਾਰ ਗੁਪਤਾ ਨੇ ਇੱਕ ਬੁੱਕ ਛਾਪੀ ਆ, ਖੁਰਾਕੀ ਮਸਲੇ ਦਵਾਈਆਂ ਨਾਲ ਹੱਲ ਨਹੀਂ ਹੋਣੇ, ਤੁਸੀਂ ਇਹ ਵੀ ਪੜ੍ਹ ਸਕਦੇ ਆ, ਬਹੁਤ ਵਧੀਆ ਕਿਤਾਬ ਆ। ਤੇ ਕੋਈ ਵੀ ਅਸੀਂ ਆਪਣੇ ਕੋਲੋਂ ਨਹੀਂ ਆ, ਇਹ ਸਾਰੀ ਜਾਣਕਾਰੀ ਇੱਕ ਵਿਗਿਆਨਕ ਢੰਗ ਦੇ ਨਾਲ ਹੀ ਆਪਾਂ ਤੁਹਾਨੂੰ ਦਿੰਨੇ ਆ। ਦੇਸੀ ਤਰੀਕੇ ਦੀ ਇਹ 'ਚ ਕੋਈ ਜਾਣਕਾਰੀ ਨਹੀਂ ਹੈਗੀ। ਜਿਹੜੀ ਜਾਣਕਾਰੀ ਪਤਾ ਹੀ ਨਾ ਹੋਵੇ ਸਾਨੂੰ ਜਾਂ ਜਿਹਦਾ ਕੋਈ ਸਿਰ ਪੈਰ ਨਾ ਹੋਵੇ, ਉਹ ਅਸੀਂ ਤੁਹਾਨੂੰ ਨਹੀਂ ਦਿੰਨੇ। ਸੋ ਵੀਡੀਓ ਚੰਗੀ ਲੱਗੇ, ਸ਼ੇਅਰ ਤੇ ਲਾਈਕ ਕਰਨਾ। ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ।